ਆ ਆਇਆ, ਦੇਖ ਦੇਖ ਕਮਲ।
ਹਾਂ।
ਆ ਗਿਆ, ਉਹ ਦੇਖ, ਉਹ ਭੱਜਿਆ।
ਪੂੰਛ ਬਹੁਤ ਬੜੀ ਆ ਜੀ।
ਹਾਂ, ਦੋ ਸੰਤਾਲੀ ਤੇ ਹੈ।
ਨੰਗਲ ਦੇ ਵਾਰਡ ਨੰਬਰ ਇੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਤੇਂਦੂਏ ਦੀ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ ਅਤੇ ਇਲਾਕਾ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਦੂਜੇ ਪਾਸੇ ਜੰਗਲੀ ਜੀਵ ਵਿਭਾਗ ਦੇ ਵੱਲੋਂ ਉਸ ਜਾਨਵਰ ਨੂੰ ਫੜਨ ਦੇ ਲਈ ਬੇਸ਼ੱਕ ਪਿੰਜਰਾ ਲਗਾਇਆ ਗਿਆ ਹੈ, ਪਰੰਤੂ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹੋ ਜਿਹੇ ਜੰਗਲੀ ਜਾਨਵਰਾਂ ਦਾ ਆ ਜਾਣਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਤਾਂ ਪੈਦਾ ਕਰਦਾ ਹੀ ਹੈ। ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਰਾਤ ਦਾ ਸਮਾਂ ਹੈ ਅਤੇ ਨੰਗਲ ਸ਼ਹਿਰ ਦੇ ਵਾਰਡ ਨੰਬਰ ਇੱਕ ਦੇ ਵਿੱਚ ਰਾਤ ਲਗਭਗ ਦੋ ਵਜੇ ਤੇਂਦੂਆ ਗਲੀਆਂ ਦੇ ਵਿੱਚ ਘੁੰਮਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਦੇਖ ਕੇ ਮੁਹੱਲੇ ਦੇ ਵਿੱਚ ਰਹਿਣ ਵਾਲੇ ਕੁੱਤੇ ਭੱਜਦੇ ਹੋਏ ਨਜ਼ਰ ਆ ਰਹੇ ਹਨ। ਘਟਨਾ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ ਅਤੇ ਬੇਨਤੀ ਕੀਤੀ ਗਈ ਹੈ ਕਿ ਉਕਤ ਜਾਨਵਰਾਂ ਨੂੰ ਫੜ ਕੇ ਦੂਰ ਕਿਤੇ ਜੰਗਲ ਦੇ ਵਿੱਚ ਛੱਡਿਆ ਜਾਵੇ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਗਾਰਡ ਜਸਵੀਰ ਸਿੰਘ ਸਮੇਤ ਹੋਰਨਾਂ ਕਰਮਚਾਰੀਆਂ ਨੇ ਇਲਾਕੇ ਦਾ ਦੌਰਾ ਵੀ ਕੀਤਾ ਹੈ ਅਤੇ ਇਲਾਕੇ ਦੇ ਵਿੱਚ ਪਿੰਜਰਾ ਵੀ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਗਸ਼ਤ ਵੀ ਹੋਰ ਵਧਾਈ ਜਾਵੇਗੀ। ਹੁਣ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਕਰਮਚਾਰੀਆਂ ਦਾ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕੀ ਕੁਝ ਕਹਿਣਾ ਹੈ, ਇਹ ਵੀ ਤੁਸੀਂ ਜ਼ਰੂਰ ਸੁਣ ਲਓ।
ਹਾਂਜੀ, ਸਾਨੂੰ ਨਾ ਇਹ ਆਪਣੇ ਸੂਚਨਾ ਮਿਲੀ ਸੀ, ਆਪਣੇ ਸਾਡੇ ਬਲਾਕ ਅਫਸਰ ਜੀ ਨੂੰ ਫੋਨ ਗਿਆ ਸੀ ਕਿ ਆਪਣੇ ਜਿਹੜਾ ਆਪਣਾ ਵਾਰਡ ਨੰਬਰ ਇੱਕ ਕੇਸ਼ਵ ਨਗਰ ਹੈ, ਇੱਥੇ ਆਪਣਾ ਜਿਹੜਾ ਤੇਂਦੂਆ ਇਹ ਇੱਕ ਮਤਲਬ ਸਵੇਰੇ ਦੋ ਵਜੇ ਦੀ ਵੀਡੀਓ ਇੱਕ ਵਾਇਰਲ ਹੋਈ ਹੈ, ਸੀਸੀਟੀਵੀ ਕੈਮਰੇ 'ਚ ਕੋਈ ਰਿਕਾਰਡ ਹੋਈ ਸੀ, ਉਹਦੇ ਵਿੱਚ ਮਤਲਬ ਉਹ ਸਾਨੂੰ ਇਹਨਾਂ ਨੇ ਭੇਜੀ ਸੀ ਆਪਣੇ WhatsApp 'ਤੇ, ਤੇ ਆਪਾਂ ਉਹ ਦੇਖੀ ਹੈ, ਉਹਦੇ ਵਿੱਚ ਦਿਖ ਰਿਹਾ ਜੀ ਤੇਂਦੂਆ। ਤੇ ਹੁਣ ਜੇ ਅਗਰ ਦੇਖਿਆ ਜਾਵੇ ਤਾਂ ਇਹ ਏਰੀਏ ਦੇ ਨਾਲ ਬਿਲਕੁਲ ਪਿੱਛੇ ਤੁਸੀਂ ਦੇਖ ਰਹੇ ਕਿ ਨਾਲ ਜੰਗਲ ਦਾ ਏਰੀਆ ਹੈ ਜੀ। ਹੁਣ ਜਿਹੜਾ ਜਾਂ- ਜੰਗਲੀ ਜਾਨਵਰ ਹੈ ਆਪਣਾ, ਉਹ ਕਿਸੇ ਮਵੇਸ਼ੀ ਵਗੈਰਾ ਦੀ ਭਾਲ ਦੇ ਵਿੱਚ ਜਦੋਂ ਹੁਣ ਤੇ ਉਹ ਆਪਣਾ ਜਿਹੜੇ ਰਿਹਾਇਸ਼ੀ ਇਲਾਕਿਆਂ ਵੱਲ ਰੁੱਖ ਕਰ ਲੈਂਦਾ ਹੈ ਜੀ। ਤੇ ਇਹ ਹੈ ਕਿ ਇਹ ਜਾਨਵਰ ਹੈ ਮਤਲਬ ਜ਼ਿਆਦਾ ਟਾਈਮ ਰੁਕਦਾ ਨਹੀਂ ਹੈ, ਇਹ ਤਾਂ ਆਪਣੇ ਖਾਣੇ ਦੀ ਭਾਲ ਦੇ ਵਿੱਚ ਆ ਜਾਂਦਾ ਹੈ ਰਿਹਾ- ਰਿਹਾਇਸ਼ੀ ਖੇਤਰ ਦੇ ਵਿੱਚ, ਤੇ ਫਿਰ ਆਪਣਾ ਅਗਰ ਇਹ ਵਾਪਸ ਮੁੜਦਾ ਹੈ ਤੇ ਆਪਣਾ ਇਹ ਮਤਲਬ ਆਪਣਾ ਖਾਣਾ ਲੱਭਣ ਵਾਸਤੇ ਕਈ ਕਈ ਮਤਲਬ ਕਿਲੋਮੀਟਰ ਇਹ ਮਤਲਬ ਅੱਗੇ ਲੰਘ ਜਾਂਦਾ ਹੈ ਜੀ।
ਕਿਆ ਕਾਰਨ ਹੈ ਵੀ ਰਿਹਾ- ਰਿਹਾਇਸ਼ੀ ਇਲਾਕੇ ਤੇ ਲਗਾਤਾਰ ਦੇਖਿਆ ਜਾ ਰਿਹਾ?
ਮੈਂ ਆਪਣਾ ਇਹ ਮਤਲਬ ਇਹ ਤਾਂ ਹੁਣ ਜਿਹੜੇ ਮਵੇਸ਼ੀ ਵਗੈਰਾ ਏ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਣ ਵਾਸਤੇ ਹੀ ਮ- ਜੋ ਸਾਡੀ ਸੋਚ ਹੈ ਕਿ ਮ- ਆਪਣੇ ਸ਼ਿਕਾਰ ਵਾਸਤੇ ਹੀ ਆਪਣਾ ਜ਼ਿਆਦਾ ਰਿਹਾਇਸ਼ੀ ਖੇਤਰ ਵੱਲ ਮਤਲਬ ਆ ਰਿਹਾ ਜੀ।
ਹੁਣ ਮਹਿਕਮੇ ਵੱਲੋਂ ਕਿਆ ਕੰਮ ਵਗੈਰਾ ਕੀਤਾ ਜਾ
ਮਹਿਕਮੇ ਵੱਲੋਂ ਜੀ ਸਾਨੂੰ ਆਪਣੇ ਜਿਹੜੇ ਆਪਣੇ ਸਾਡੇ ਅ, ਮਤਲਬ ਅਫਸਰ ਸਹਿਬਾਨ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਜਾ ਕੇ ਉੱਥੇ ਮੌਕੇ ਤੇ ਦੇਖੋ, ਤੇ ਅਸੀਂ ਜਿਹੜਾ ਹੁਣ ਆਪਣਾ ਮੌਕਾ ਵਗੈਰਾ ਇਹ ਆਪਾਂ ਦੇਖ ਲਿਆ ਜੀ। ਹੁਣ ਪਿੱਛੇ ਜੰਗਲ ਵੀ ਹੈ, ਫਿਰ ਵੀ ਅਸੀਂ ਆਪਣੇ ਵੱਲੋਂ ਜਿਹੜਾ ਤੇਂਦੂਏ ਨੂੰ ਪਕੜਨ ਲਈ ਆਪਣਾ ਜਿਹੜਾ ਪਿੰਜਰਾ ਉਹ ਆਪਾਂ ਲਗਾਵਾਂਗੇ ਜੀ ਇੱਥੇ, ਤੇ ਆਪਣਾ ਸਾਡੀ ਇਹੀ ਕੋਸ਼ਿਸ਼ ਰਹੂਗੀ ਕਿ ਆਪਣਾ ਅਸੀਂ ਉਹਨੂੰ ਮਤਲਬ ਇੱਥੋਂ ਪਕੜ ਕੇ ਤੇ ਆਪਣਾ ਮਤਲਬ ਲੈ ਕੇ ਜਾਈਏ ਜੀ।
ਰਿਹਾ? ਲੈ ਕੇ ਜਾਈਏ। ਤੇ ਕਿਆ ਲੋਕਾਂ ਨੂੰ ਕਿਆ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਅਗਰ ਰਾਤ ਨੂੰ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਕੋਈ ਆਪਣਾ ਟੋਰਚ ਜਾਂ ਸੋਟੀ ਵਗੈਰਾ ਲੈ ਕੇ ਨਿਕਲੋ। ਵੈਸੇ ਇਹ ਹੈ ਕਿ ਇਹ ਜਿਹੜਾ ਜਾਨਵਰ ਹੈ, ਇਹ ਆਪਣਾ ਮਤਲਬ ਇਹ ਤੇ ਅ, ਬੰਦਿਆਂ ਵਗੈਰਾ ਤੇ ਅਟੈਕ ਨਹੀਂ ਕਰਦਾ ਜੀ। ਫਿਰ ਵੀ ਆਪਣੀ ਸਾਵਧਾਨੀ ਲਈ ਤੁਸੀਂ ਟੋਰਚ ਵਗੈਰਾ, ਡੰਡਾ ਵਗੈਰਾ ਹੱਥ ਦੇ ਵਿੱਚ ਲੈ ਕੇ ਹੀ ਬਾਹਰ ਨਿਕਲੋ ਤਾਂ ਜ਼ਿਆਦਾ ਵਧੀਆ ਜੀ।
ਆਪਣੇ ਘਰ ਦੀ ਲਾਈਟ ਦੇ ਸਾਰਿਆਂ ਨੇ ਬਿਲਕੁਲ ਦੇਖਣਾ ਤੋਂ।
ਆਪਣੇ ਘਰ ਦੀਆਂ ਜਿਹੜੀਆਂ ਲਾਈਟਾਂ ਵਗੈਰਾ ਉਹ ਜਗਾ ਕੇ ਰੱਖੋ ਰਾਤ ਦੇ ਸਮੇਂ।